ਉਹ ਭਾਜੀ, ਇੱਕ ਮਿੰਟ ਮਾੜਾ ਜਿਹਾ ਭਾਜੀ, ਕੇਸ ਕੀ ਹੈਗਾ ਸੀ ਥੋੜਾ ਜਿਹਾ ਪਲੀਜ਼ ਦੱਸੋ ਮੈਮ, ਥੋੜਾ ਦੱਸੋ ਮੈਮ, ਕੀ ਕੇਸ ਹੈ? ਲੱਗਦਾ ਕਿ
ਕਰਨ ਦੇ ਨਾ ਮਾੜਾ ਮੈਮ, ਕੀ ਕੇਸ ਹੈ ਦੱਸ ਦਿਓ।
ਥੋੜਾ ਜਿਹਾ ਬਰੀਫ ਕਰ ਦਿਓ ਮੈਮ, ਪਲੀਜ਼ ਬਰੀਫ ਦੱਸ ਦਿਓ ਮਾੜਾ ਜਿਹਾ।
ਮੈਮ, ਕੇਸ ਮੈਮ, ਮਾੜਾ ਜਿਹਾ ਦੱਸ ਦਿਓ ਕੀ ਕੇਸ ਹੈ। ਮੈਮ, ਕੇਸ ਤੇ ਦੱਸ ਦਿਓ, ਦੋ ਗੱਲਾਂ ਕਰ ਦਿਓ, ਦੋ ਗੱਲਾਂ ਦੱਸ ਦਿਓ, ਫਿਰ ਆਪਾਂ ਆਪੇ ਚੱਲੇ। ਤੁਸੀਂ ਬਹਿ ਜੀ ਤੇ ਅਸੀਂ ਆਪੇ ਚੱਲੇ। ਦੋ ਗੱਲਾਂ ਕਰ ਦਿਓ, ਕੀ ਕੇਸ ਹੈ?
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸੋ ਨੀਰੂ ਬਾਜਵਾ ਦੇਖ ਸਕਦੇ ਹੋ। ਮੈਡਮ, ਅੱਜ ਤੁਸੀਂ ਅਦਾਲਤ ਵਿੱਚ
ਕੀ ਹੈਗਾ ਨੀਰੂ ਬਾਜਵਾ
ਮੈਡਮ
ਜਿਹੜਾ ਬੂਹੇ ਬਾਰੀਆਂ ਵਿਰੋਧ ਹੋਇਆ ਸੀ ਤਾਂ ਨੀਰੂ ਬਾਜਵਾ ਨੂੰ
ਧੱਕਾ ਨਾ ਮਾਰੋ।
ਪਿੱਛੇ ਹੋ ਯਾਰ, ਇੱਧਰ ਇੱਧਰ
ਉਹ ਕਿੱਧਰੋਂ ਦੀ
ਲੱਕੀ।
ਗੱਲ ਕੀਤੀ ਜਾਵੇ ਪਰ ਫਿਲਹਾਲ
ਇੱਧਰ ਮੈਮ, ਕਿਹੜੀ ਮੈਂ ਥੋੜਾ ਬਰੀਫ
ਆ ਟਾਕੀ ਖੋਲੋ, ਟਾਕੀ ਆਹੀ ਮੰਗ।
ਪਲੀਜ਼ ਕਾਈਂਡਲੀ ਮੈਂ ਵਿਰੋਧ ਕਿਉਂ ਹੋਇਆ ਤੇਰੀ ਕਿਹੜੀ ਫਿਲਮ ਦਾ ਵਿਰੋਧ ਹੋਇਆ ਪਲੀਜ਼?
ਤਾਂ ਦੇਖ ਸਕਦੇ ਹੋ ਕਿ ਨੀਰੂ ਬਾਜਵਾ ਕੁਝ ਵੀ ਬੋਲਣ ਨੂੰ
ਜਾਣ ਦੋ, ਕੋਈ ਨਹੀਂ।
ਪੁਲਿਸ ਨੇ ਕੋਈ ਕਿੰਨੇ ਕਿੰਨੇ ਦਿਨ ਦਾ ਰਿਮਾਂਡ ਮਿਲਿਆ?
ਥੋੜਾ ਜਿਹਾ ਬੋਲੋ, ਥੋੜਾ ਜਿਹਾ ਬੋਲੋ, ਤੁਸੀਂ ਆਏ ਜੇ ਅਦਾਲਤ ਦੇ ਵਿੱਚ।
ਜਾਣਦੇ ਤੇਰਾ ਛੱਡ ਦੇ। ਕੁਝ ਵੀ ਬੋਲਣ ਨੂੰ ਤਿਆਰ ਨਹੀਂ। ਕਿਸ ਮਸਲੇ 'ਚ ਅਸੀਂ ਆਏ ਹਾਂ
ਮੈਮ, ਕਿਹੜੀ ਤਰੀਕੇ ਪਲੀਜ਼ ਮੈਮ, ਬਰੀਫ ਤੇ ਕਰ ਦਿਓ ਥੋੜਾ ਜਿਹਾ,
ਥੋੜਾ ਬਰੀਫ ਤੇ ਕਰ ਦਿਓ ਮੈਮ।
ਮੈਂ ਵਿਰੋਧ ਕਿਉਂ ਹੋਇਆ ਤੁਹਾਡੀ ਕਿਹੜੀ ਫਿਲਮ ਦਾ ਵਿਰੋਧ ਹੋਇਆ ਸੀ ਪਲੀਜ਼?
ਮੇਰਾ ਨਾਮ ਜਗਦੀਪ ਵੜਿੰਗ ਹੈ ਜੀ। ਬੂਹੇ ਬਾਰੀਆਂ ਫਿਲਮ ਲਿਖੀ ਹੈ ਜੀ ਮੈਂ।
ਅੱਜ ਕਿੱਥੇ ਪਹੁੰਚੇ ਤੁਸੀਂ?
ਅੱਜ ਅੰਮ੍ਰਿਤਸਰ ਕੋਰਟ 'ਚ ਆਏ ਹਾਂ ਜੀ ਅਸੀਂ। ਸਾਡੀ ਬੂਹੇ ਬਾਰੀਆਂ ਫਿਲਮ ਦਾ ਜਿਹੜਾ ਸਾਡਾ ਤੁਸੀਂ ਪਿੱਛੇ ਸੁਣਿਆ ਹੀ ਹੋਣਾ ਮਸਲਾ ਜੋ ਸੀਗਾ, ਉਹ ਉਹਦੇ ਬਾਰੇ ਆਏ ਹਾਂ ਅੱਜ ਤੇ ਉਹ ਸਾਡਾ ਕੰਪਲੀਟ ਹੋ ਗਿਆ ਜੀ ਅੱਜ ਸਾਰਾ।
ਤੇ ਕੀ ਇਹਦੇ ਵਿੱਚ ਕੀ ਗੱਲ ਹੋਈ ਸੀ ਜਿਹੜਾ ਕਿ ਤੁਹਾਨੂੰ ਕੋਰਟ ਪਾਉਣਾ?
ਉਹ 'ਚ ਕੁਝ ਸ਼ਬਦਾਂ ਤੇ ਆਪੱਤੀ ਸੀ ਜੀ ਲੋਕਾਂ ਨੂੰ, ਕੁਝ ਲੋਕਾਂ ਨੂੰ, ਤੇ ਉਹ ਅਸੀਂ ਉਹਨਾਂ ਤੋਂ ਮਾਫੀ ਮੰਗ ਲਈ ਹੈ ਜੀ ਸੋਸ਼ਲ ਮੀਡੀਆ ਤੇ।
ਜੀ। ਜੀ।
ਤੇ ਉਹ ਨਤਮਸਤਕ ਵੀ ਹੋ ਗਿਆ ਜੀ।
ਹਾਂ।
ਤੇ ਉਸ ਤੋਂ ਬਾਅਦ ਚਲੋ ਉਹ ਤੁਹਾਨੂੰ ਵੀ ਪਤਾ ਹੀ ਹੈ ਕਿ ਮਾਫੀ ਮੰਗਣ ਤੋਂ ਬਾਅਦ ਜੇ ਕੋਈ ਬੰਦਾ ਕਿਸੇ ਨੂੰ ਦਿਲ ਦਿਖਾਉਣਾ ਤਾਂ ਕਦੇ ਕਿਸੇ ਵੀ ਫਿਲਮ ਦਾ ਮਕਸਦ ਨਹੀਂ ਹੁੰਦਾ, ਨਾ ਸਾਡੇ ਮਕਸਦ ਸੀਗਾ। ਤੇ ਜੇ ਉਹ ਉਹਨਾਂ ਨੇ ਅਸੀਂ ਹੱਥ ਜੋੜ ਕੇ ਮਾਫੀ ਮੰਗੀ ਹੈ ਤੇ ਉਹਨਾਂ ਨੇ ਵੱਡੇ ਦਿਲ ਨਾਲ ਸਾਨੂੰ ਮਾਫ ਕੀਤਾ ਜੀ। ਇਹੀ ਤਾਂ ਸਾਡਾ ਸਮਾਜ, ਇਹੀ ਤਾਂ ਸਾਡਾ ਪੰਜਾਬ ਹੈ।
ਅੱਛਾ, ਕੋਰਟ ਵੱਲੋਂ ਫੈਸਲਾ ਕੀ ਲਿੱਤਾ ਗਿਆ?
ਫੈਸਲਾ ਕੀ ਲਿੱਤਾ ਗਿਆ ਨੀਰੂ ਬਾਜਵਾ?
ਨਹੀਂ, ਆਪਣਾ ਨਹੀਂ, ਆਪਣਾ ਮੈਂ ਤੁਹਾਨੂੰ ਦੱਸੀ ਨਾ, ਆਪਣਾ ਮਾਫੀ ਆਪਾਂ ਮੰਗੀ ਜੀ ਉਸ ਚੀਜ਼ ਦੀ ਤੇ ਕੋਰਟ ਨੇ ਬੜਾ ਸਤਿਕਾਰਯੋਗ ਕੋਰਟ ਨੇ ਸਾਨੂੰ ਸਾਡੇ ਉਹ ਮਤਲਬ ਹਜੇ ਫੈਸਲਾ ਆਇਆ ਨਹੀਂ।
ਵੀ ਪਿਆ ਕੋਈ ਜਾਂ
ਫੈਸਲਾ ਨਹੀਂ ਆਇਆ।
ਹਾਂਜੀ, ਹੋਰ ਥੋੜੇ ਟਾਈਮ ਚ 10-15 20 ਮਿੰਟ 'ਚ ਪਤਾ ਲੱਗ ਜੂਗਾ ਜੀ।
ਪਰ ਤੁਸੀਂ ਮਾਫੀ ਮੰਗ ਲਈ ਸੀ?
ਹਾਂਜੀ, ਅਸੀਂ ਤਾਂ ਸੋਸ਼ਲ ਮੀਡੀਆ ਤੇ ਵੀ ਮੰਗੀ ਹੈ ਜੀ, ਤੁਸੀਂ ਦੇਖਿਆ ਹੋਣਾ ਸਾਰਿਆਂ ਨੇ।
ਜਿਹਨਾਂ ਵੱਲੋਂ ਕੰਪਲੇਂਟ ਕੀਤੀ ਗਈ ਸੀ?
ਹਾਂਜੀ, ਉਹ ਵੀ ਆਏ।
ਸਰ, ਪਰ ਉਹ ਕੁਝ ਸਮਾਜ ਦੇ ਬੰਦੇ ਕਹਿੰਦੇ ਤੁਸੀਂ ਰਾਮ ਤੀਰਥ ਮੰਦਿਰ ਜਾ ਕੇ ਫੇਰ ਹੀ ਮਾਫੀ ਆਪਾਂ ਕਬੂਲ।
ਮੰਗ ਲਈ ਜੀ, ਮੰਗ ਲਈ, ਕਬੂਲ ਕਰ ਲਈ ਜੀ। ਉੱਥੇ ਮੱਥਾ ਟੇਕ ਕੇ ਆਏ ਸਪੈਸ਼ਲ ਅਸੀਂ ਉੱਥੇ ਜਾ ਕੇ ਮੰਗ।
ਸਭ ਤੋਂ ਪਹਿਲਾਂ ਆਪਣਾ ਨਾਮ ਦੱਸ ਕੇ ਦੇਖਦੇ।
ਮੇਰਾ ਨਾਮ ਗੁਰਜੀਤ ਸਿੰਘ, ਚੌਂਕੀ ਇੰਚਾਰਜ ਕੋਰਟ ਕੰਪਲੈਕਸ।
ਹਾਂਜੀ ਸਰ, ਕੀ ਪੂਰਾ ਮਾਮਲਾ ਤੇ ਕੌਣ ਆਇਆ ਸੀ ਕੋਰਟ 'ਚ?
ਅੱਜ ਨੀਰੂ ਬਾਜਵਾ ਆਈ ਸੀ ਡਾਕਟਰ ਬੂਹੇ ਬਾਰੀਆਂ ਦੇ ਸੰਬੰਧ ਫਿਲਮ ਦੇ।
ਹਾਂਜੀ ਹਾਂਜੀ।
ਅੱਗੋਂ ਬਿਆਨ ਅੰਦਰ ਹੋਏ ਨੇ, ਕਿਹੜੀ ਤਰੀਕ ਮਿਲੀ ਇਹ ਸਾਨੂੰ ਕੁਛ।
ਠੀਕ ਹੈ, ਠੀਕ ਹੈ, ਬਸ।
ਮੈਂ ਇੰਨੀ ਮਿਹਰਬਾਨੀ।